ਕੱਲਾ ਭਗਤ ਧੰਨੇ ਨੇ ਨਹੀਂ ਮੰਗਿਆ, ਭਗਤ ਕਬੀਰ ਸਾਹਿਬ ਨੇ ਵੀ ਮੰਗਿਆ।
ਕੱਲਾ ਭਗਤ ਧੰਨੇ ਨੇ ਨਹੀਂ ਮੰਗਿਆ, ਭਗਤ ਕਬੀਰ ਸਾਹਿਬ ਨੇ ਵੀ ਮੰਗਿਆ।
ਭਗਤ ਕਬੀਰ ਸਾਹਿਬ ਜੀ ਕਹਿੰਦੇ ਮੈਨੂੰ ਤੇ ਸਾਰਾ ਕੁਝ ਚਾਹੀਦਾ, ਉੱਪਰ ਲੈਣ ਵਾਸਤੇ ਕੱਪੜਾ ਵੀ ਚਾਹੀਦਾ, ਤੁਲਾਈ ਚਾਹੀਦੀ ਹੈ, ਚੌਪਾਈ ਚਾਹੀਦੀ ਹੈ, ਚਾਰ ਪਾਵਿਆਂ ਵਾਲਾ ਮੰਜਾ ਹੋਵੇ ਵਧੀਆ।
ਭਗਤ ਕਬੀਰ ਸਾਹਿਬ ਜੀ ਕਹਿੰਦੇ ਮੈਨੂੰ ਤੇ ਸਾਰਾ ਕੁਝ ਚਾਹੀਦਾ, ਉੱਪਰ ਲੈਣ ਵਾਸਤੇ ਕੱਪੜਾ ਵੀ ਚਾਹੀਦਾ, ਤੁਲਾਈ ਚਾਹੀਦੀ ਹੈ, ਚੌਪਾਈ ਚਾਹੀਦੀ ਹੈ, ਚਾਰ ਪਾਵਿਆਂ ਵਾਲਾ ਮੰਜਾ ਹੋਵੇ ਵਧੀਆ।
ਇਹਨਾਂ ਭਗਤ ਸਾਹਿਬਾਨਾਂ ਨੇ ਮੰਗਿਆ ਹੈ, ਪਰ ਮੰਗਿਆ ਗੁਰੂ ਤੋਂ ਹੈ, ਕਿਸੇ ਮਨੁੱਖ ਦੇ ਕੋਲੋਂ ਨਹੀਂ ਮੰਗਿਆ।
ਇਹਨਾਂ ਭਗਤ ਸਾਹਿਬਾਨਾਂ ਨੇ ਮੰਗਿਆ ਹੈ, ਪਰ ਮੰਗਿਆ ਗੁਰੂ ਤੋਂ, ਇਹ ਕਿਸੇ ਮਨੁੱਖ ਦੇ ਕੋਲੋਂ ਨਹੀਂ ਮੰਗਿਆ।
ਜੇ ਰੱਬ ਤੋਂ ਮੰਗਿਆ ਤੇ ਰੱਬ ਨੇ ਦਿੱਤਾ ਵੀ ਹੈ, ਤੇ ਸ਼ੁਕਰ ਵੀ ਰੱਬ ਦਾ ਅਦਾ ਕੀਤਾ ਹੈ।
ਜੇ ਰੱਬ ਤੋਂ ਮੰਗੇ ਤੇ ਰੱਬ ਨੇ ਦਿੱਤਾ ਵੀ ਹੈ, ਤੇ ਸ਼ੁਕਰ ਵੀ ਰੱਬ ਦਾ ਅਦਾ ਕੀਤਾ ਹੈ।
ਪਰ ਅਸੀਂ ਕੀ ਕਰਦੇ ਹਾਂ?
ਪਰ ਅਸੀਂ ਕੀ ਕਰਦੇ ਹਾਂ?
ਆਪਣਾ ਸੁਭਾਅ ਕੀ ਹੈ?
ਆਪਣਾ ਸੁਭਾਅ ਕੀ ਹੈ?
ਅਸੀਂ ਮੰਗਦੇ ਗੁਰੂ ਦੇ ਕੋਲੋਂ ਆ।
ਅਸੀਂ ਮੰਗਦੇ ਗੁਰੂ ਦੇ ਕੋਲੋਂ ਆ।
ਬੰਦਾ ਅਰਦਾਸਾਂ ਤੇ ਗੁਰੂ ਕੋਲ ਕਰਦਾ ਵੀ ਸਤਿਗੁਰ ਸੱਚੇ ਪਾਤਸ਼ਾਹ ਆਹ ਕਾਜ ਮੇਰਾ ਸਵਰ ਜਾਵੇ।
ਬੰਦਾ ਅਰਦਾਸਾਂ ਤੇ ਗੁਰੂ ਕੋਲ ਕਰਦਾ ਵੀ ਸਤਿਗੁਰ ਸੱਚੇ ਪਾਤਸ਼ਾਹ ਆਹ ਕਾਜ ਮੇਰਾ ਸਵਰ ਜਾਵੇ।
ਐਵੇਂ ਹੁੰਦਾ ਨਾ ਭੈਣੋ,
ਇਹ ਹੁੰਦਾ ਨਾ ਭੈਣੋ,
ਅਰਦਾਸਾਂ ਤੇ ਆਪਾਂ ਗੁਰੂ ਕੋਲ ਕਰਦੇ ਹਾਂ,
ਅਰਦਾਸਾਂ ਤੇ ਆਪਾਂ ਗੁਰੂ ਕੋਲ ਕਰਦੇ ਹਾਂ,
ਮੇਰਾ ਆਹ ਕੰਮ ਬਣ ਜਾਵੇ।
ਮੇਰਾ ਆਹ ਕੰਮ ਬਣ ਜਾਵੇ।
ਤੇ ਜਦੋਂ ਕਿਤੇ ਗੁਰੂ ਬੇਨਤੀ ਨੂੰ ਸੁਣ ਲੈਂਦਾ ਹੈ,
ਜਦੋਂ ਕਿਤੇ ਲੈਂਦਾ ਹੈ,
ਉਹ ਪ੍ਰਵਾਨ ਹੋ ਜਾਂਦੀ ਹੈ ਗੁਰੂ ਦੇ ਦਰ ਤੇ, ਗੁਰੂ ਦਾਤ ਦੇ ਦਿੰਦਾ ਹੈ, ਉਹਦੀ ਬੰਦਾ ਦਾਤ ਲੈਣ ਸਰ ਭੁੱਲ ਜਾਂਦਾ ਹੈ,
ਪ੍ਰਵਾਨ ਹੋ ਜਾਂਦੀ ਹੈ ਗੁਰੂ ਦੇ ਦਰ ਤੇ, ਗੁਰੂ ਦਾਤ ਦੇ ਦਿੰਦਾ ਹੈ, ਉਹਦੀ ਬੰਦਾ ਦਾਤ ਲੈਣ ਸਰ ਭੁੱਲ ਜਾਂਦਾ ਹੈ,
ਭੁੱਲ ਜਾਂਦਾ ਜੀ।
ਭੁੱਲ ਜਾਂਦਾ ਜੀ।
ਸੋਹਿਲੇ ਕਿਸੇ ਦੇ ਹੋਰ ਹੀ ਗਾਉਂਦਾ ਫਿਰਦਾ, ਫਲਾਨੇ ਬਾਬੇ ਦੀ ਕਿਰਪਾ ਹੋ ਗਈ ਮੇਰੇ ਤੇ, ਫਲਾਨੇ ਮਹਾਂਪੁਰਸ਼ਾਂ ਨੇ ਬਚਨ ਕੀਤਾ ਸੀਗਾ,
ਸੋਹਲੇ ਕਿਸੇ ਦੇ ਹੋਰ ਹੀ ਗਾਉਂਦਾ ਫਿਰਦਾ। ਫਲਾਨੇ ਬਾਬੇ ਦੀ ਕਿਰਪਾ ਹੋ ਗਈ ਮੇਰੇ ਤੇ, ਫਲਾਨੇ ਮਹਾਂਪੁਰਸ਼ਾਂ ਨੇ ਬਚਨ ਕੀਤਾ ਸੀਗਾ,
ਫਲਾਨੇ ਥਾਂ ਮੈਂ ਇੰਨੀਆਂ ਚੌਂਕੀਆਂ ਭਰੀਆਂ,
ਫਲਾਨੇ ਥਾਂ ਮੈਂ ਇੰਨੀਆਂ ਚੌਂਕੀਆਂ ਭਰੀਆਂ,
ਫਲਾਨੀ ਜਗ੍ਹਾ ਮੈਂ ਗਿਆ, ਉੱਥੋਂ ਫਲ ਪਵਾਇਆ, ਉੱਥੋਂ ਤਾਗਾ ਪਵਾਇਆ।
ਫਲਾਨੀ ਜਗ੍ਹਾ ਮੈਂ ਗਿਆ, ਫਲ ਪਵਾਇਆ, ਤਾਗਾ ਪਵਾਇਆ।
ਸ਼ੁਕਰਾਨਾ ਕਿਸੇ ਦਾ ਹੋਰ ਅਦਾ ਕਰਦਾ ਫਿਰਦਾ ਹੈ।
ਸ਼ੁਕਰਾਨਾ ਕਰਦਾ ਫਿਰਦਾ ਹੈ।
ਜਿਸ ਵਾਹਿਗੁਰੂ ਪਰਮੇਸ਼ਰ ਨੇ ਦਾਤ ਝੋਲੀ ਦੇ ਵਿੱਚ ਪਾਈ, ਉਹਦਾ ਨਾਮ ਤੱਕ ਨਹੀਂ ਲੈਤਾ।
ਜਿਸ ਵਾਹਿਗੁਰੂ ਪਰਮੇਸ਼ਰ ਨੇ ਦਾਤ ਝੋਲੀ ਦੇ ਵਿੱਚ ਪਾਈ, ਉਹਦਾ ਨਾਮ ਤੱਕ ਨਹੀਂ।
ਆਖੋ ਸਤਨਾਮ।
ਸਤਨਾਮ।
ਬੰਦਾ ਇਹੋ ਜਿਹੇ ਕੰਮ ਕਰਦਾ ਹੈ।
ਬੰਦਾ ਇਹੋ ਜਿਹੇ ਕੰਮ ਕਰਦਾ ਹੈ।
ਬੰਦਾ ਰੱਬ ਤੋਂ ਦਾਤਾ ਲੈ ਕੇ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਹੀਂ ਮਰਨ ਵਿਚਾਰਾ।
ਬੰਦਾ ਰੱਬ ਤੋਂ ਦਾਤਾ ਲੈ ਕੇ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ।
ਭੁੱਲ ਜਾਂਦਾ ਮਰਨਾ ਵੀ ਮੇਰੀ ਮੌਤ ਹੋਏਗੀ, ਮਰਨਾ ਵੀ ਭੁੱਲ ਜਾਂਦਾ ਹੈ।
ਮਰਨਾ ਵੀ ਮੇਰੀ ਮੌਤ ਹੋ ਗਈ, ਮਰਨਾ ਵੀ ਭੁੱਲ ਜਾਂਦਾ।
ਗੁਰਮੁਖੋ, ਮੈਂ ਗੱਲ ਕਰਦਾ ਸੀਗਾ
ਗੁਰਮੁਖੋ, ਮੈਂ ਗੱਲ ਕਰਦਾ ਸੀਗਾ
ਵੀ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਸਭ ਕੁਝ ਦਿੱਤਾ ਹੈ, ਜੀਉ ਪਾਏ ਪਿੰਡ ਜਨ ਸਾਜਿਆ, ਹਨਾ, ਚੰਗਾ ਪਰਿਵਾਰ, ਚੰਗਾ ਘਰ-ਬਾਰ, ਚੰਗੀ ਜੌਬ, ਚੰਗੀ ਵਡਿਆਈ, ਮਾਨ ਸਤਿਕਾਰ, ਇੱਜ਼ਤ, ਸਭ ਕੁਝ ਵਾਹਿਗੁਰੂ ਨੇ ਸਾਡੀ ਝੋਲੀ ਦੇ ਵਿੱਚ ਪਾਇਆ ਹੈ।
ਵੀ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਸਭ ਕੁਝ ਦਿੱਤਾ ਹੈ, ਜੀਉ ਪਾਏ ਪਿੰਡ ਜਿਨ ਸਾਜਿਆ, ਹਨਾ, ਚੰਗਾ ਪਰਿਵਾਰ, ਘਰ-ਬਾਰ, ਚੰਗੀ ਜੌਬ, ਵਡਿਆਈ, ਸਤਿਕਾਰ, ਵਾਹਿਗੁਰੂ ਨੇ ਪਾਈ ਹੈ।
ਤੇ ਫਿਰ ਸਾਨੂੰ ਕਰਨਾ ਕੀ ਚਾਹੀਦਾ?
ਸਾਨੂੰ ਕਰਨਾ ਕੀ ਚਾਹੀਦਾ?
ਉਹਦਾ ਸ਼ੁਕਰ,
ਉਹਦਾ ਸ਼ੁਕਰ,
ਉਹਦਾ ਸ਼ੁਕਰ ਕਰਦੇ ਰਹੀਏ।
ਸ਼ੁਕਰ ਕਰਦੇ ਰਹੀਏ।
ਕਿਵੇਂ ਕਰੀਏ ਜੀ ਸ਼ੁਕਰ?
ਕਿਵੇਂ ਕਰੀਏ ਜੀ ਸ਼ੁਕਰ?
ਦੱਦਾ ਦਾਤਾ, ਬੋਲੋ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ।
ਦੱਦਾ ਦਾਤਾ, ਬੋਲੋ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ।
ਉਹਦੇ ਭੰਡਾਰੇ, ਉਹਦੇ ਖਜ਼ਾਨੇ ਭਰੇ ਪਏ ਨੇ ਮਾਮੋ।
ਉਹਦੇ ਭੰਡਾਰੇ, ਉਹਦੇ ਖਜ਼ਾਨੇ ਭਰੇ ਪਏ ਨੇ ਮਾਮੋ।
ਅਸੀਂ ਆਪਣੀ ਰਸੋਈ ਦੇ ਵਿੱਚ ਮਹੀਨੇ ਦਾ ਸੌਦਾ ਲਿਆ ਕੇ ਦੇਖਦੇ ਹਾਂ, ਕੋਈ 2 ਮਹੀਨਿਆਂ ਦਾ, ਕੋਈ 3 ਮਹੀਨਿਆਂ ਦਾ, ਕੋਈ 6 ਮਹੀਨਿਆਂ ਦਾ ਇਕੱਠਾ ਲਿਆ ਕੇ ਛੱਟਦਾ ਹੈ।
ਆਪਣੀ ਰਸੋਈ ਦੇ ਵਿੱਚ ਮਹੀਨੇ ਦਾ ਸੌਦਾ ਲਿਆ ਕੇ ਦੇਖਦੇ ਹਾਂ, 2 ਮਹੀਨਿਆਂ ਦਾ, ਕੋਈ 3 ਮਹੀਨਿਆਂ ਦਾ, 6 ਮਹੀਨਿਆਂ ਦਾ ਇਕੱਠਾ ਲਿਆ ਕੇ ਸਿੱਟਦਾ।
ਕੋਈ ਭਾਈ ਵੱਧ ਗੁੰਜਾਇਸ਼ ਵਾਲਾ ਸਾਲ ਦਾ ਲਿਆ ਕੇ ਛਿੱਟ ਲੈਂਦਾ ਹੈ।
ਕੋਈ ਭਾਈ ਵੱਧ ਗੁੰਜਾਇਸ਼ ਵਾਲਾ ਸਾਲ ਦਾ ਲਿਆ ਕੇ ਸਿੱਟ ਲੈਂਦਾ।
6 ਮਹੀਨਿਆਂ ਮਗਰੋਂ, ਸਾਲਾਂ ਮਗਰੋਂ ਸਾਨੂੰ ਉਹ ਆਪਣੀ ਰਸੋਈ ਦੇ ਵਿੱਚ ਲਿਆ ਕੇ ਹੋਰ ਪਾਉਣਾ ਪੈਂਦਾ ਹੈ।
6 ਮਹੀਨਿਆਂ ਮਗਰੋਂ, ਸਾਲਾਂ ਮਗਰੋਂ ਸਾਨੂੰ ਉਹ ਆਪਣੀ ਰਸੋਈ ਦੇ ਵਿੱਚ ਲਿਆ ਕੇ ਹੋਰ ਪਾਉਣਾ ਪੈਂਦਾ ਹੈ।
ਤੇ ਜਿਹੜੀ ਵਾਹਿਗੁਰੂ ਪਰਮੇਸ਼ਰ ਦੀ ਰਸੋਈ ਹੈ, ਜਿਹੜਾ ਵਾਹਿਗੁਰੂ ਪਰਮੇਸ਼ਰ ਦਾ ਖਜ਼ਾਨਾ ਹੈ, ਤੇ ਮੇਰਾ ਬਾਬਾ ਨਾਨਕ ਕਹਿੰਦਾ ਜੋ ਕਿਛ ਪਾਇਆ
ਜਿਹੜੀ ਵਾਹਿਗੁਰੂ ਪਰਮੇਸ਼ਰ ਦੀ ਰਸੋਈ ਹੈ, ਜਿਹੜਾ ਵਾਹਿਗੁਰੂ ਪਰਮੇਸ਼ਰ ਦਾ ਖਜ਼ਾਨਾ ਹੈ, ਤੇ ਮੇਰਾ ਬਾਬਾ ਨਾਨਕ ਕਹਿੰਦਾ ਜੋ ਪਾਇਆ
ਇੱਕ ਵਾਰ, ਇੱਕ ਵਾਰੀ ਹੈ ਜੀ।
ਇੱਕ ਵਾਰ, ਇੱਕ ਵਾਰੀ ਹੈ।
ਉਹਨੇ ਜੋ ਆਪਣੀ ਰਸੋਈ ਦੇ ਵਿੱਚ, ਆਪਣੇ ਖਜ਼ਾਨੇ ਦੇ ਵਿੱਚ ਪਾ ਦਿੱਤਾ ਇੱਕ ਵਾਰੀ, ਮੁੜ ਕੇ ਪਾਉਣ ਦੀ ਲੋੜ ਹੀ ਨਹੀਂ ਬਾਈ।
ਉਹਨੇ ਜੋ ਆਪਣੀ ਰਸੋਈ ਦੇ ਵਿੱਚ, ਆਪਣੇ ਖਜ਼ਾਨੇ ਦੇ ਵਿੱਚ ਪਾ ਦਿੱਤਾ ਇੱਕ ਵਾਰੀ, ਲੋੜ ਹੀ ਨਹੀਂ।
ਆਖੋ ਸਤਨਾਮ।
ਆਖੋ ਸਤਨਾਮ।
ਉਹ ਮੁੱਕਦਾ ਹੀ ਨਹੀਂ,
ਮੁੱਕਦਾ ਹੀ ਨਹੀਂ,
ਉਹ ਮੁੱਕਣ ਦਾ ਨਾਂ ਹੀ ਨਹੀਂ ਲੈ ਰਿਹਾ ਕਿ ਮੁੱਕ ਜਾਏਗਾ।
ਮੁੱਕਣ ਦਾ ਨਾਂ ਹੀ ਨਹੀਂ ਲੈ ਰਿਹਾ ਕਿ ਮੁੱਕ ਜਾਏਗਾ।
ਨਹੀਂ, ਮੁੱਕਣ ਵਾਲਾ ਨਹੀਂ ਹੈ,
ਨਹੀਂ, ਮੁੱਕਣ ਵਾਲਾ ਨਹੀਂ,
ਕਿਉਂਕਿ ਉਹਦਾ ਜਿਹੜਾ ਖਜ਼ਾਨਾ ਹੈ, ਉਹਦਾ ਜਿਹੜਾ ਭੰਡਾਰਾ ਹੈ, ਬਹੁਤ ਵੱਡਾ ਹੈ।
ਕਿਉਂਕਿ ਜਿਹੜਾ ਖਜ਼ਾਨਾ ਹੈ, ਉਹਦਾ ਜਿਹੜਾ ਭੰਡਾਰਾ ਹੈ, ਬਹੁਤ ਵੱਡਾ ਹੈ।
ਦੂਸਰੀ ਗੱਲ,
ਦੂਸਰੀ ਗੱਲ,
ਜੇ ਉਹਦੇ ਦਰ 'ਤੇ ਕੋਈ ਮੰਗਤਾ ਆ ਵੀ ਜਾਵੇ, ਪਹਿਲੀ ਗੱਲ ਤੇ ਇਹ ਹੈ ਉਹ ਖਾਲੀ ਨਹੀਂ ਮੋੜਦਾ, ਕੁਝ ਨਾ ਕੁਝ ਦੇ ਕੇ ਤੁਹਾਨੂੰ ਮੋੜੇਗਾ।
ਜੇ ਉਹਦੇ ਦਰ ਤੇ ਕੋਈ ਮੰਗਤਾ ਆ ਵੀ ਜਾਵੇ, ਪਹਿਲੀ ਗੱਲ ਤੇ ਇਹ ਹੈ, ਉਹ ਖਾਲੀ ਨਹੀਂ ਮੋੜਦਾ, ਕੁਝ ਨਾ ਕੁਝ ਦੇ ਕੇ ਤੁਹਾਨੂੰ ਮੋੜੇਗਾ,
ਉਹ ਕੁਝ ਨਾ ਕੁਝ ਤੁਹਾਡੀ ਝੋਲੀ ਦੇ ਵਿੱਚ ਪਾ ਕੇ ਮੋੜੇਗਾ ਜ਼ਰੂਰ।
ਕੁਝ ਨਾ ਕੁਝ ਤੁਹਾਡੀ ਝੋਲੀ ਦੇ ਵਿੱਚ ਪਾ ਕੇ ਮੋੜੇਗਾ ਜ਼ਰੂਰ।
ਜਿਹੋ ਜਿਹੀ ਤੁਹਾਡੀ ਭਾਵਨਾ ਹੋਏਗੀ, ਜਿਹੋ ਜਿਹੀ ਤੁਹਾਡੀ ਇੱਛਾ ਹੋਏਗੀ।
ਜਿਹੋ ਜਿਹੀ ਤੁਹਾਡੀ ਭਾਵਨਾ ਹੋਏਗੀ, ਜਿਹੋ ਜਿਹੀ ਤੁਹਾਡੀ ਇੱਛਾ ਹੋਏਗੀ।
ਅਸੀਂ ਦੁਕਾਨਦਾਰ ਕੋਲ ਜਾਂਦੇ ਹਾਂ, ਜਿਹੋ ਜਿਹਾ ਜਾ ਕੇ ਮੰਗਦੇ ਹਾਂ, ਉਹੋ ਜਿਹਾ ਸਾਨੂੰ ਸੌਦਾ ਦੇ ਦਿੰਦਾ ਹੈ।
ਦੁਕਾਨਦਾਰ ਕੋਲ ਜਾਂਦੇ ਹਾਂ, ਜਿਹੋ ਜਿਹਾ ਜਾ ਕੇ ਮੰਗਦੇ ਹਾਂ, ਉਹੋ ਜਿਹਾ ਸਾਨੂੰ ਸੌਦਾ ਦੇ।
ਇਹ ਤੇ ਫਿਰ ਵੀ ਬ੍ਰਹਮੰਡਾ ਖੰਡਾਂ ਦੇ ਮਾਲਕ ਨੇ, ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ।
ਬ੍ਰਹਮੰਡਾਂ ਖੰਡਾਂ ਦੇ ਮਾਲਕ ਨੇ, ਸਭੇ ਪ੍ਰਾਪਤ ਜੇ ਆਵੇ ਇੱਕ ਹੱਥ।
ਇਹ ਤੇ ਫਿਰ ਵੀ ਸਾਰੀਆਂ ਦਾਤਾਂ ਦਾ ਮਾਲਕ ਹੈ, ਇਹਦੇ ਵਰਗਾ ਤੇ ਹਾਈ ਕੋਈ ਨਹੀਂ ਹੈ।
ਇਹ ਤੇ ਫਿਰ ਵੀ ਸਾਰੀਆਂ ਦਾਤਾਂ ਦਾ ਮਾਲਕ ਹੈ, ਇਹਦੇ ਵਰਗਾ ਤੇ ਹੈ ਹੀ ਕੋਈ ਨਹੀਂ।
ਇਹਦੇ ਵਰਗਾ ਦੁਨੀਆ ਦੇ ਵਿੱਚ ਕੋਈ
ਦੁਨੀਆ ਦੇ ਵਿੱਚ ਕੋਈ
ਬਾਦਸ਼ਾਹ ਨਹੀਂ ਹੈ, ਕੋਈ ਰਾਜਾ ਨਹੀਂ ਹੈ।
ਬਾਦਸ਼ਾਹ ਨਹੀਂ, ਕੋਈ ਰਾਜਾ ਨਹੀਂ।
ਪਿਆਰਿਓ,
ਪਿਆਰਿਓ,
ਜਿਹੜਾ ਇਹਦੇ ਕੋਲੇ ਆ ਕੇ ਮੰਗਦਾ ਹੈ,
ਜਿਹੜਾ ਇਹਦੇ ਕੋਲੇ ਆ ਕੇ ਮੰਗਦਾ ਹੈ।
ਮੈਂ ਗੱਲ ਕਰਦਾ ਸਾਂ, ਪਹਿਲੀ ਗੱਲ ਤੇ ਇਹ ਹੈ, ਇਹ ਮੱਖੀ ਚੂਸ਼ ਨਹੀਂ ਹੈ, ਕੰਜੂਸ ਨਹੀਂ ਹੈ,
ਗੱਲ ਕਰਦਾ ਸਾਂ, ਪਹਿਲੀ ਗੱਲ ਤੇ ਇਹ ਹੈ, ਇਹ ਮੱਖੀ ਚੂਸ਼ ਨਹੀਂ ਹੈ, ਕੰਜੂਸ ਨਹੀਂ ਹੈ,
ਇਹ ਛੋਟੇ ਦਿਲ ਵਾਲਾ ਨਹੀਂ ਹੈ, ਇਹਦਾ ਹੱਥ ਛੋਟਾ ਨਹੀਂ ਹੈ, ਇਹਦਾ ਹੱਥ ਬਹੁਤ ਵੱਡਾ ਹੈ, ਬਹੁਤ ਭਾਰੀ ਹੈ।
ਛੋਟੇ ਦਿਲ ਵਾਲਾ ਨਹੀਂ, ਇਹਦਾ ਹੱਥ ਛੋਟਾ ਨਹੀਂ, ਇਹਦਾ ਹੱਥ ਬਹੁਤ ਵੱਡਾ ਹੈ, ਬਹੁਤ ਭਾਰੀ ਹੈ।
ਇਹਦੇ ਘਰ ਦੇ ਵਿੱਚ ਸਭ ਕੁਝ ਪਿਆ ਹੈ।
ਇਹਦੇ ਘਰ ਦੇ ਵਿੱਚ ਸਭ ਕੁਝ ਪਿਆ ਹੈ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਪੜ੍ਹਦੇ ਆ ਨਾ, ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਪੜ੍ਹਦੇ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ।
ਜੇ ਭੈਣੋ ਅਸੀਂ ਆਹ ਗੱਲ ਪੜ੍ਹਦੇ ਆ ਨਾ ਵੀ ਘਰ ਤਾਂ ਤੇਰਾ
ਜੇ ਭੈਣੋ ਅਸੀਂ ਆਹ ਗੱਲ ਪੜ੍ਹਦੇ ਹਾਂ ਨਾ, ਘਰ ਤਾਂ ਤੇਰਾ
ਸਭ ਕੁਛ ਹੈ, ਜੇ ਵਾਹਿਗੁਰੂ ਪਰਮੇਸ਼ਰ ਦੇ ਘਰ ਦੇ ਵਿੱਚ ਸਭ ਕੁਛ ਹੈ, ਤੇ ਇਹ ਵੀ ਯਾਦ ਰੱਖਿਆ ਕਰੀਏ ਵੀ ਸਾਨੂੰ ਸੁੰਦਰਤਾ,
ਸਭ ਕੁਛ ਹੈ। ਜੇ ਵਾਹਿਗੁਰੂ ਪਰਮੇਸ਼ਰ ਦੇ ਘਰ ਦੇ ਵਿੱਚ ਸਭ ਕੁਛ ਹੈ, ਇਹ ਵੀ ਯਾਦ ਰੱਖਿਆ ਕਰੀਏ, ਸਾਨੂੰ ਸੁੰਦਰਤਾ,
ਸਾਨੂੰ ਭੋਜਨ, ਸਾਨੂੰ ਸਭ ਕੁਝ ਵਾਹਿਗੁਰੂ ਨੇ ਦਿੱਤਾ, ਇਹਦੇ ਘਰ ਦੇ ਵਿੱਚੋਂ ਹੀ ਲਿਆ ਅਸੀਂ।
ਸਾਨੂੰ ਭੋਜਨ, ਸਾਨੂੰ ਸਭ ਕੁਝ ਵਾਹਿਗੁਰੂ ਨੇ ਦਿੱਤਾ, ਇਹਦੇ ਘਰ ਦੇ ਵਿੱਚ ਹੀ ਲਿਆ।
ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਸੋ ਕਿਉ ਵਿਸਰੈ ਜਿਨ
ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਸੋ ਵਿਸਰੈ ਜਿਨ
ਸਭ ਕਿਛ ਦੀਆ।
ਸਭ ਕੁਛ ਦੀਆ, ਜਿਸ ਵਾਹਿਗੁਰੂ ਪਰਮੇਸ਼ਰ ਨੇ ਤੈਨੂੰ ਸਭ ਕੁਝ ਦਿੱਤਾ ਹੈ,
ਜਿਸ ਵਾਹਿਗੁਰੂ ਪਰਮੇਸ਼ਰ ਨੇ ਤੈਨੂੰ ਸਭ ਕੁਝ ਦਿੱਤਾ ਹੈ, ਤੈਨੂੰ ਸੋਹਣਾ ਰੰਗ ਰੂਪ ਦਿੱਤਾ ਬੰਦਿਆ, ਸੋਹਣੇ ਨੇਤਰ ਦਿੱਤੇ ਨੇ, ਸੋਹਣੇ ਤੈਨੂੰ ਸ਼ਰਵਣ ਦਿੱਤੇ ਨੇ ਸੁਣਨ ਵਾਸਤੇ, ਤੇਰੇ ਹੱਥ ਪੈਰ ਸਹੀ ਨੇ, ਤੇਰੇ ਪੈਰ ਸਹੀ ਨੇ।
ਸੋਹਣਾ ਰੰਗ ਦਿੱਤਾ ਬੰਦਿਆ, ਸੋਹਣੇ ਨੇਤਰ ਦਿੱਤੇ ਨੇ, ਸੋਹਣੇ ਤੈਨੂੰ ਸ਼ਰਵਣ ਦਿੱਤੇ ਨੇ ਸੁਣਨ ਵਾਸਤੇ, ਤੇਰੇ ਹੱਥ ਪੈਰ ਸਹੀ ਨੇ, ਤੇਰੇ ਪੈਰ ਸਹੀ ਨੇ।